ਸ਼ਹੀਸਰ 15 ਅਗਸਤ ਨੂੰ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ ਤੇਜ਼ ਦੇ ਚਲਦੇ ਹੀ ਪੰਜਾਬ ਭਰ ਦੇ ਵਿੱਚ ਪੁਲਿਸ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ ਤੇ ਥਾਂ-ਥਾਂ ਤੇ ਪੁਲਿਸ ਵੱਲੋਂ ਜਿੱਥੇ 플ੈਗ ਮਾਰਚ ਕਰਦੇ ਜਾ ਰਹੇ ਨੇ ਤਾਂ ਉੱਥੇ ਹੀ ਸਰਚ ਮੁਹਿੰਮਾਂ ਵੀ ਚਲਾਈਆਂ ਜਾ ਰਹੀਆਂ ਨੇ ਇਸੇ ਦੇ ਚਲਦੇ ਸੰਗਰੂਰ ਪੁਲਿਸ ਵੱਲੋਂ ਵੀ ਐਸਐਸਪੀ ਸਰਤਾਜ ਸਿੰਘ ਚਾਹ ਦੀ ਅਗਵਾਈ ਹੇਠ ਇੱਕ 플ੈਗ ਮਾਰਚ ਸ਼ਹਿਰ ਦੇ ਵਿੱਚ ਕਰਿਆ ਗਿਆ ਤੇ ਸ਼ਹਿਰ ਦੀਆਂ ਵੱਖ-ਵੱਖ ਥਾਵਾਂ 'ਤੇ ਪੁਲਿਸ ਵੱਲੋਂ ਜਿੱਥੇ 플ੈਗ ਮਾਰਚ ਕਰਿਆ ਗਿਆ ਤਾਂ ਨਾਲ ਹੀ ਕਈ ਹੋਟਲਾਂ ਤੇ ਸਰਾਵਾਂ ਦੀ ਚੈਕਿੰਗ ਵੀ ਕੀਤੀ ਗਈ ਤੇ ਨਾਲ ਹੀ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਪਰ ਵੀ ਪੁਲਿਸ ਵੱਲੋਂ ਸਰਚ ਮਹਿੰਮ ਚਲਾਏ ਗਏ 15 ਅਗਸਤ ਦਾ ਜਿਹੜਾ ਇਹ ਦਿਹਾੜਾ ਆਉਣ ਵਾਲਾ ਹੈ ਉਸ ਦੇ ਮੱਦੇਨਜ਼ਰ ਆਪਣੀ ਸਾਰੇ ਅਸੀਂ ਡਿਸਟ੍ਰਿਕਟ ਪੁਲਿਸ ਨੂੰ ਇਕੱਠੇ ਕਰਕੇ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਕਰ ਰਹੇ ਹਾਂ ਜਿਸ ਦੇ ਵਿੱਚ ਫਲੈਗ ਮਾਰਚੇਸ ਆਪਣੀ ਸ਼ਿਫਟਿੰਗ ਨਾਕਾਬੰਦੀ ਪੋਰਟਲਸ ਰਾਏ ਬਾਕੀ ਸਾਰੀਆਂ ਇਹ ਜੇ ਅਦਾਰਿਆਂ ਦੀ ਚੈਕਿੰਗ ਵੀ ਅਸੀਂ ਕਰਦੇ ਜਾ ਰਹੇ ਹਾਂ ਇਹ ਸਾਡੀ ਮਹਿੰਮ ਕੁਝ ਦਿਨਾਂ ਤੋਂ ਚੱਲਦੀ ਆ ਰਹੀ ਹੈ ਤੇ ਇਹ ਕੁਝ ਹੋਰ ਦਿਨ ਚੱਲਦੀ ਰਹੂਗੀ ਇਸ ਦੇ ਵਿੱਚ ਅੱਜ ਅਸੀਂ ਇਸ ਸੰਗਰੂਰ ਸ਼ਹਿਰ ਦੇ ਵਿੱਚ ਇਕੱਠੇ ਹੋ ਕੇ ਇਕ ਵੱਡਾ ਵਿਸ਼ਾਲ ਫਲੈਗ ਮਾਰਚ ਕੱਢ ਰਹੇ ਹਾਂ ਜਿਸ ਦੇ ਵਿੱਚ ਫੋਰਸ ਸਾਰੇ ਸਬ ਡਿਵੀਜ਼ਨਸ ਤੋਂ ਵੀ ਇਕੱਠੀ ਹੋਈ ਹੈ ਇਸੇ ਤਰ੍ਹਾਂ ਅਸੀਂ ਫਲੈਗ ਮਾਰਚ ਅੱਜ ਤੇ ਕੱਲ ਵੀ ਅੱਜ ਸ਼ਾਮ ਨੂੰ ਤੇ ਕੱਲ ਪੂਰੇ ਦਿਹਾੜੇ 'ਚ ਵੀ ਕਰਾਂਗੇ ਚੈਕਿੰਗ ਕਰਦੇ ਰਵਾਂਗੇ ਸਾਡੀ ਫੁੱਲ ਸਪੋਰਸ ਨੂੰ ਸਪਲੀਮੈਂਟ ਕਰਨ ਲਈ ਸਾਨੂੰ ਹੈੱਡਕ quarters ਤੋਂ ਦੋ ਹੋਰ ਕੰਪਨੀਆਂ ਵੀ ਮਿਲੀਆਂ ਨੇ ਐਕਸਟਰਾ ਐਡੀਸ਼ਨਲ ਫੋਰਸ ਮਿਲੀ ਹੈ ਜਿਸ ਦੇ ਜਿਸ ਦੇ ਕਾਰਨ ਅਸੀਂ ਬਹੁਤ ਸਾਰੇ ਜੋ ਚੈਕਿੰਗ ਕਰਨੀ ਹੈਗੀ ਆ ਉਹ ਉਸ ਤੌਰ ਤੇ ਵੀ ਕਰ ਪਾ ਰਹੇ ਹਾਂ ਉਹ ਸਰਪ੍ਰਾਈਜ਼ ਤਰੀਕੇ ਨਾਲ ਵੀ ਕਰ ਪਾ ਰਹੇ ਆ ਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਜਿਹੜਾ ਹਰ ਉਪਲਾਲਾ ਸਾਨੂੰ ਕਰਨਾ ਹੈ ਉਹ ਅਸੀਂ ਕਰ ਪਾ ਰਹੇ ਆ। ਸਿਰ ਕੋਈ ਖਾਸ ਇੰਟੀਮੇਸ਼ਨ ਆਈ ਹੈ ਕੋਈ ਬੇਸਿਕਲੀ ਤਾਂ ਇਹ ਹੈਗਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਕੌਨਫੀਡੈਂਸ ਨੂੰ ਰੀਪੋਸ ਕਰਨ ਲਈ ਉਹਨਾਂ ਨੂੰ ਹੌਸਲਾ ਦੇਣ ਲਈ ਆਪਣੀ ਫੋਰਸ ਦੇ ਇੱਕ ਡਿਸਪਲਿਨ ਇਨ ਕਲਕੂਲੇਟ ਕਰਨ ਦੇ ਲਈ ਅਸੀਂ ਅਜੇ ਫਲੈਗ ਮਾਰਚ ਕੱਢ ਰਹੇ ਆ। ਇਸ ਦੇ ਨਾਲ ਹੀ ਅਸੀਂ ਮਾੜੇ ਅੰਸਰਾਂ ਨੂੰ ਇਹ ਚੇਤਾਵਨੀ ਦੇ ਰਹੇ ਆ ਕਿ ਉਹਨਾਂ ਦਾ ਕੋਈ ਵੀ ਮਨਸੂਬੇ ਤੇ ਅਸੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। જગબાણી ટીવી અનિલ જૈનની રિપોર્ટ